ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਦੋ ਵੱਡੀਆਂ ਖਬਰਾਂ ਸਾਂਝੀਆਂ ਕੀਤੀਆਂ ਜਾਣਗੀਆਂ। ਇੱਕ ਤੇ ਭਾਰਤ ਦੀ ਉਸ ਲੜਕੀ ਦੀ ਜਿਹਨੂੰ ਕਿ ਜਿਹੜੀ ਕਿ ਚਮਨ ਦੇ ਵਿੱਚ ਹੈ ਵੈ ਔਰ ਜਿਹਨੂੰ ਸੋਲਾਂ ਜੁਲਾਈ ਨੂੰ ਫਾਂਸੀ ਦਿੱਤੀ ਜਾਣੀ ਹੈ, ਔਰ ਦੂਸਰੀ Bikram Singh Majithia ਦੀ ਪਤਨੀ ਨੂੰ ਲੈ ਕੇ ਕਿ ਉਹਨਾਂ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈਗੀ ਹੈ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੀ ਪਤਨੀ ਨੂੰ ਲੈ ਕੇ ਔਰ ਦੂਜੇ ਪਾਸੇ ਕੇਰਲ ਸੂਬੇ ਦੀ ਕੁੜੀ ਨੂੰ, ਯਾਨੀ ਇੱਕ ਭਾਰਤ ਦੀ ਕੁੜੀ ਨੂੰ ਕੱਲ ਫਾਂਸੀ ਦਿੱਤਾ ਜਾਊਗਾ। ਦੋ ਵੱਡੀਆਂ ਖਬਰਾਂ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਕਿਉਂਕਿ ਭਾਰਤ ਦੇ ਵਿੱਚੋਂ ਇੱਕ ਕੁੜੀ ਹੈ ਕੇਰਲ ਸੂਬੇ ਦੀ, ਉਹਨੂੰ ਕੱਲ ਨੂੰ ਫਾਂਸੀ ਦਿੱਤਾ ਜਾਣਾ। ਯਮਨ ਦੇਸ਼ ਦੇ ਵਿੱਚ ਅਮੀਸ਼ਾ ਪ੍ਰਿਆ ਨਾਮ ਦੀ ਕੁੜੀ ਯਮਨ ਦੇਸ਼ ਦੇ ਵਿੱਚ ਫਸ ਗਈ ਹੈ। ਦਰਅਸਲ ਦੇ ਵਿੱਚ ਉਹਨੇ ਕੀ ਕੀਤਾ ਕਿ ਉਹਨੂੰ ਫਾਂਸੀ ਦਿੱਤਾ ਜਾ ਰਿਹਾ ਔਰ ਪੂਰੇ ਭਾਰਤ ਦੀ ਸਰਕਾਰ ਔਰ ਸੁਪਰੀਮ ਕੋਰਟ ਹੱਥ ਖੜੇ ਕਿਉਂ ਕਰ ਗਿਆ ਉਸ ਕੁੜੀ ਦੇ ਕੇਸ ਦੇ ਵਿੱਚ? ਇੱਕ ਤਾਂ ਇਹ ਬਹੁਤ ਵੱਡੀ ਖਬਰ ਹੈ, ਇਹ ਵੀ ਤੁਹਾਡੇ ਸਾਹਮਣੇ ਹੀ ਸੁਣਾਵਾਂਗੇ, ਕਿਉਂਕਿ ਯਮਨ ਦੇਸ਼ ਦੇ ਨਾਲ ਸਾਡੇ ਭਾਰਤ ਦੇ ਰਿਸ਼ਤੇ ਸਹੀ ਨਹੀਂ ਹੈ। ਔਰ ਦੂਜੇ ਪਾਸੇ Bikram Singh Majithia ਦਾ ਕੇਸ ਪੰਜਾਬ ਦੇ ਵਿੱਚ ਬੜਾ ਹਾਈਲਾਈਟ ਹੋ ਗਿਆ। ਮੁੜ ਤੋਂ Bikram Singh Majithia ਦਾ ਰਿਮਾਂਡ ਮੰਗ ਰਹੀ ਹੈ ਵਿਜੀਲੈਂਸ, ਔਰ ਦੂਜੇ ਪਾਸੇ Bikram Singh Majithia ਦੀ ਪਤਨੀ, ਉਹਨਾਂ ਨੂੰ ਵੀ ਸ਼ਿਕੰਜੇ ਦੇ ਵਿੱਚ ਲੈ ਲਿਆ। ਯਾਨੀ ਪੰਜਾਬ ਦੀ ਸਰਕਾਰ, ਸੀਐਮ ਭਗਵੰਤ ਮਾਨ ਨੇ Bikram Singh Majithia ਦਾ ਕੇਸ ਦਾ ਇਸ ਤਰ੍ਹਾਂ ਨਿਚੋੜ ਕਰ ਦਿੱਤਾ, ਕਹਿੰਦੇ ਹੁਣ ਉਹਨਾਂ ਨੂੰ ਦੋਸ਼ੀ ਠਹਿਰਾ ਦਿੱਤਾ। ਸਰਕਾਰੀ ਵਕੀਲ ਦਾ ਇੱਕ ਬਿਆਨ ਆ ਚੁੱਕਿਆ ਹੈ, ਯਾਨੀ ਉਹਨਾਂ ਨੇ ਕਿਹਾ ਕਿ Bikram Singh Majithia ਦਾ ਉੱਨੀ ਜੁਲਾਈ ਨੂੰ ਉਹਦਾ ਰਿਮਾਂਡ ਲਿਆ ਜਾਣਾ ਵਿਜੀਲੈਂਸ ਦੁਆਰਾ। ਔਰ ਦੂਜੇ ਪਾਸੇ Bikram Singh Majithia ਦੀ ਪਤਨੀ ਦੇ ਉੱਤੇ ਕਿਹੜੇ ਐਲੀਗੇਸ਼ਨ ਲੱਗੇ ਨੇ, ਜਿਨ੍ਹਾਂ ਨੂੰ ਬਾਰ-ਬਾਰ ਮਜੀਠੀਆ ਪਰਿਵਾਰ ਔਰ ਬਾਦਲ ਵੀ ਇਨਕਾਰ ਰਹੇ ਸੀ। ਕਹਿੰਦੇ ਭਾਈ ਨਾ ਤਾਂ ਸਾਡੇ ਕੋਲ ਕੋਈ ਸੰਪਤੀ ਹੈ ਔਰ ਨਾ ਹੀ ਕੋਈ ਸਾਡੇ ਕੋਲ ਚਿੱਟਾ ਬਰਾਮਦ ਹੋਇਆ। ਔਰ ਦੂਜੇ ਪਾਸੇ ਜਿਹੜਾ ਸਰਕਾਰੀ ਵਕੀਲ ਦਾ ਬਿਆਨ ਆ ਗਿਆ, ਇਹਨਾਂ ਬਾਦਲਾਂ ਨੂੰ ਔਰ ਦੂਜੇ ਪਾਸੇ ਮਜੀਠੀਏ ਨੂੰ ਹਿਲਾ ਦੇਣ ਵਾਲੀ ਖਬਰ ਹੈ, ਕਿਉਂਕਿ Bikram Singh Majithia ਦੇ ਪਰਿਵਾਰ ਦੁਆਰਾ ਬਹੁਤ ਵੱਡੇ ਪੱਧਰ ਦੇ ਉੱਤੇ ਇੱਕੋ ਹੀ ਗੱਲ ਕਹੀ ਜਾਂਦੀ ਹੈ, ਕਹਿੰਦੇ ਹਿਮਾਚਲ ਦੇ ਵਿੱਚ ਸਾਡੀ ਇੱਕ ਹਜ਼ਾਰ ਏਕੜ ਜ਼ਮੀਨ ਨਹੀਂ ਹੈ। ਔਰ ਦੂਜੇ ਪਾਸੇ ਹੁਣ ਜਿਹੜੇ ਸਰਕਾਰੀ ਵਕੀਲ ਵੀ ਅੜ ਗਏ ਨੇ, ਉਹ ਕਹਿ ਰਹੇ ਨੇ ਕਿ ਭਾਈ ਇਹਨਾਂ ਦੇ ਉੱਤੇ ਐਲੀਗੇਸ਼ਨ ਜਿਹੜੇ ਲੱਗੇ ਨੇ ਉਹ ਬਿਨਾਂ ਗੱਲ ਤੋਂ ਨਹੀਂ ਲਾਏ ਗਏ। ਦਰਅਸਲ ਦੇ ਵਿੱਚ ਇਹ ਸਾਰਾ ਮਾਮਲਾ ਪੰਜ ਸੌ ਚਾਲੀ ਕਰੋੜ ਤੇ ਇਹਨਾਂ ਨੇ ਆਪਣਾ ਸਵਾਲ ਧਰਿਆ। ਕਹਿੰਦੇ ਪੰਜ ਸੌ ਚਾਲੀ ਕਰੋੜ ਛੱਡੋ, ਪੰਜ ਸੌ ਚਾਲੀ ਰੁਪਈਏ ਤੱਕ ਨਹੀਂ ਲੱਭੇ। ਫਿਰ ਉਨੱਤੀ ਮੋਬਾਈਲਾਂ ਦਾ ਜ਼ਿਕਰ ਆਉਂਦਾ ਹੈ, ਕਹਿੰਦੇ ਉਨੱਤੀ ਮੋਬਾਈਲ ਬਰਾਮਦ ਹੋਏ ਨੇ ਔਰ ਉਸ ਤੋਂ ਬਾਅਦ ਕਈ ਲੈਪਟਾਪ ਦਾ ਵੀ ਜ਼ਿਕਰ ਹੋਇਆ। ਸਰਕਾਰੀ ਵਕੀਲ ਕਹਿੰਦੇ ਨੇ ਵੀ ਸਾਰੇ ਦਸਤਾਵੇਜ਼ ਸਾਡੇ ਕੋਲੇ ਨੇ। ਔਰ Bikram Singh Majithia ਦੀ ਪਤਨੀ ਨੂੰ ਲੈ ਕੇ ਜਿਹੜੀ ਅੱਜ ਅਪਡੇਟ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਬੜੀ ਹੀ ਅਹਿਮ ਖਬਰ ਹੈ। ਪਹਿਲੀ ਖਬਰ ਹੈ ਜਿਹੜੀ ਭਾਰਤ ਦੇ ਕੇਰਲ ਸੂਬੇ ਦੀ ਇੱਕ ਕੁੜੀ ਯਮਨ ਦੇਸ਼ ਦੇ ਵਿੱਚ ਜਾਂਦੀ ਹੈ।
ਤਾਂ ਉੱਥੇ ਇੱਕ ਜਾ ਕੇ ਉਹ ਆਪਣਾ ਨਰਸ ਦਾ ਕੰਮ ਸ਼ੁਰੂ ਕਰ ਦਿੰਦੀ ਹੈ, ਯਾਨੀ ਉਹ ਨਰਸ ਸੀਗੀ ਪੇਸ਼ੇ ਤੋਂ। ਉੱਨੀ ਸਾਲ ਦੀ ਉਮਰ ਦੇ ਵਿੱਚ ਜਦੋਂ ਉੱਥੇ ਜਾਂਦੀ ਹੈ ਤਾਂ ਉੱਥੇ ਜਾ ਕੇ ਇੱਕ ਬੰਦੇ ਦੇ ਨਾਲ ਪਾਰਟਨਰਸ਼ਿਪ ਚੱਲ ਪੈਂਦਾ, ਯਾਨੀ ਉਹਦੇ ਨਾਲ ਆਪਣੀ ਕੰਮ ਦੀ ਹਿੱਸੇਦਾਰੀ ਪਾਉਂਦੀ ਹੈ। ਤਾਂ ਉਸ ਤੋਂ ਬਾਅਦ ਉਹ ਜਿਹੜਾ ਬੰਦਾ ਸੀ, ਉਸ ਬੰਦੇ ਨੇ ਇਸ ਕੁੜੀ ਦਾ ਪਾਸਪੋਰਟ ਜ਼ਬਤ ਕਰ ਲਿਆ ਸੀ। ਇਸ ਕਰਕੇ ਉਹਦੇ ਤੇ ਘਟਨਾ ਵਾਪਰ ਗਈ ਹੈ। ਆਪਣੇ ਪਾਸਪੋਰਟ ਦੇ ਚੱਕਰ ਦੇ ਵਿੱਚ ਉਸ ਬੰਦੇ ਨੂੰ ਮਾਰਨਾ ਪੈ ਗਿਆ, ਯਾਨੀ ਜਿਹੜੇ ਬੰਦੇ ਦੇ ਨਾਲ ਉਹਦੀ ਕੰਮ ਦੀ ਹਿੱਸੇਦਾਰੀ ਸੀ, ਉਸ ਬੰਦੇ ਨੇ ਉਹਦਾ ਪਾਸਪੋਰਟ ਜ਼ਬਤ ਕੀਤਾ। ਤਾਂ ਉਸ ਕੁੜੀ ਨੂੰ ਲੱਗਿਆ ਕਿ ਮੈਂ ਇਸ ਦੇਸ਼ ਦੇ ਵਿੱਚੋਂ ਨਹੀਂ ਜਾ ਸਕਾਂਗੀ ਤੇ ਮੈਨੂੰ ਇਹ ਮਾਰਨਾ ਹੀ ਪੈਣਾ। ਪੇਸ਼ੇ ਤੋਂ ਨਰਸ ਸੀ, ਉਸ ਬੰਦੇ ਦੇ ਇਸ ਕੁੜੀ ਨੇ ਓਵਰਡੋਜ਼ ਦਾ ਟੀਕਾ ਲਾ ਕੇ ਮਾਰ ਦਿੱਤਾ। ਤੇ ਉਸ ਤੋਂ ਬਾਅਦ ਕਹਿੰਦੇ ਵੀ ਟੋਟੇ ਟੋਟੇ ਕਰਕੇ ਪਾਣੀ ਵਾਲੀ ਟੈਂਕੀ ਦੇ ਵਿੱਚ ਸੁੱਟ ਦਿੱਤਾ। ਤਾਂ ਉਸ ਤੋਂ ਬਾਅਦ ਜਿਹੜਾ ਉਹ ਯਮਨ ਦੇਸ਼ ਹੈ, ਉੱਥੇ ਪ੍ਰਾਵਧਾਨ ਮੌਤ ਦੇ ਬਦਲੇ ਮੌਤ ਦਾ ਕਾਨੂੰਨ ਬਣਿਆ ਹੋਇਆ। ਤਾਂ ਜਦੋਂ ਸਾਡੇ ਭਾਰਤ ਦੀਆਂ ਅਦਾਲਤਾਂ ਵੱਲੋਂ ਰੁਖ ਕੀਤਾ ਜਾਂਦਾ ਉਹਦੇ ਇੱਕ ਪਤੀ ਦੁਆਰਾ, ਤਾਂ ਫਿਰ ਸਾਡੇ ਭਾਰਤ ਦੀ ਸਰਕਾਰ ਵੀ ਨਾਕਾਮ ਪੈ ਜਾਂਦੀ ਹੈ ਔਰ ਦੂਜੇ ਪਾਸੇ ਸੁਪਰੀਮ ਕੋਰਟ ਵੀ ਨਾਕਾਮ ਪੈ ਜਾਂਦਾ। ਸੁਪਰੀਮ ਕੋਰਟ ਔਰ ਦੂਜੇ ਪਾਸੇ ਭਾਰਤ ਨੇ ਹੱਥ ਖੜੇ ਕਰ ਦਿੱਤੇ ਨੇ। ਦਰਅਸਲ ਦੇ ਵਿੱਚ ਭਾਰਤ ਦੇ ਨਾਲ ਉਹਨਾਂ ਦੇ ਰਿਸ਼ਤੇ ਠੀਕ ਨਹੀਂ ਹੈ, ਤਾਂ ਇਸ ਕਰਕੇ ਉਸ ਕੁੜੀ ਨੂੰ ਬਲੱਡ ਮਨੀ ਦਾ ਇੱਕੋ ਹੀ ਆਪਸ਼ਨ ਬਚਿਆ। ਉਹਨਾਂ ਦੇ ਪੀੜਤ ਪਰਿਵਾਰ ਆ ਜਿਨ੍ਹਾਂ ਦਾ ਉਸਨੇ ਬੰਦਾ ਮਾਰਿਆ ਇਸ ਨਰਸ ਨੇ। ਉਸ ਦੇਸ਼ ਦੇ ਵਿੱਚ ਇੱਕੋ ਹੀ ਪ੍ਰਾਵਧਾਨ ਹੈ ਕਿ ਬਲੱਡ ਮਨੀ ਜੇਕਰ ਪੀੜਤ ਪਰਿਵਾਰ ਲੈਂਦਾ ਤਾਂ ਭਾਈ ਇਹਦੀ ਜਾਨ ਬਚ ਵੀ ਸਕਦੀ ਹੈ। ਪਰ ਉਸ ਪਰਿਵਾਰ ਨੂੰ ਇਸ ਕੁੜੀ ਦੇ ਪਤੀ ਨੇ ਬਲੱਡ ਮਨੀ ਦੇਣ ਦਾ ਯਾਨੀ ਇੱਕ ਮਿਲੀਅਨ ਡਾਲਰ ਤੱਕ ਦਾ ਆਫਰ ਕਰ ਦਿੱਤਾ। ਉਹਨਾਂ ਨੇ ਬਲੱਡ ਮਨੀ ਲੈਣ ਤੋਂ ਇਨਕਾਰ ਕਰ ਦਿੱਤਾ, ਪਰ ਹੁਣ ਇਸ ਕੁੜੀ ਨੂੰ ਸੋਲਾਂ ਜੁਲਾਈ ਨੂੰ ਫਾਂਸੀ ਹੋਣ ਜਾ ਰਹੀ ਹੈ। ਇਸ ਕਰਕੇ ਭਾਰਤ ਦੀ ਸਰਕਾਰ ਔਰ ਸਾਡੀਆਂ ਅਦਾਲਤਾਂ ਇਸ ਗੱਲ ਤੋਂ ਹੱਥ ਖੜੇ ਕਰ ਗਈਆਂ ਨੇ, ਕਿਉਂਕਿ ਸੁਪਰੀਮ ਕੋਰਟ ਨੇ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਵੀ ਸਾਡਾ ਚਾਹੇ ਕੋਈ ਵੀ ਆਦੇਸ਼ ਹੋਵੇ, ਭਾਰਤ ਦੀ ਸਰਕਾਰ ਦਾ ਆਦੇਸ਼ ਹੋਵੇ, ਉਸ ਦੇਸ਼ ਦੇ ਵਿੱਚ ਨਹੀਂ ਚੱਲਦਾ, ਕਿਉਂਕਿ ਯਮਨ ਦੇਸ਼ ਦੇ ਸਾਡੇ ਨਾਲ ਰਿਸ਼ਤੇ ਸਹੀ ਨਹੀਂ ਹੈ। ਇਸ ਕਰਕੇ ਕੱਲ ਨੂੰ ਕੁਝ ਹੀ ਘੰਟਿਆਂ ਬਾਅਦ ਉਸ ਕੁੜੀ ਨੂੰ ਫਾਂਸੀ ਦਿੱਤਾ ਜਾਣਾ, ਯਾਨੀ ਭਾਰਤ ਦੇ ਕੇਰਲ ਸੂਬੇ ਦੀ ਰਹਿਣ ਵਾਲੀ ਹੈ, ਉੱਥੇ ਗਈ ਸੀ ਪਰ ਉਸ ਨੂੰ ਉੱਥੇ ਜਾਣਾ ਮਹਿੰਗਾ ਪੈ ਗਿਆ, ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਕਿਸੇ ਵੀ ਨਾਲ ਕੀ ਘਟਨਾ ਵਾਪਰ ਜੇ ਕੋਈ ਕੁਝ ਨਹੀਂ ਕਹਿ ਸਕਦਾ, ਕਿਉਂਕਿ ਉੱਥੇ ਦਾ ਕਾਨੂੰਨ ਅਲੱਗ ਹੈ। ਪਰ ਹੁਣ ਦੂਜੇ ਪਾਸੇ Bikram Singh Majithia ਤੇ ਆ ਜਾਓ। Bikram Singh Majithia ਦੀ ਪਤਨੀ, ਇਹਦੇ ਉੱਤੇ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ, ਕਿਉਂਕਿ ਜਿਹੜੇ ਸਰਕਾਰੀ ਵਕੀਲ ਨੇ ਉਹਨਾਂ ਨੇ ਇੱਕ ਬਹੁਤ ਵੱਡਾ ਦਾਅਵਾ ਕਰ ਦਿੱਤਾ। ਕਹਿੰਦੇ ਕਿ ਜਿਹੜਾ Bikram Singh Majithia ਦਾ ਪਰਿਵਾਰ ਹਰ ਵਾਰ ਇਸੇ ਗੱਲ ਨੂੰ ਨਕਾਰ ਰਿਹਾ ਸੀ ਕਿ ਭਾਈ ਸਾਡੇ ਕੋਲ ਕੋਈ ਸੰਪਤੀ ਨਹੀਂ ਹੈ, ਨਾ ਹੀ ਹਿਮਾਚਲ ਦੇ ਵਿੱਚ ਹੈ, ਨਾ ਕਿਤੇ ਹੋਰ ਹੈ, ਪਰ ਵਕੀਲ ਨੇ ਹੁਣ ਦਾਅਵਾ ਕਰ ਦਿੱਤਾ ਪੰਜ ਸੌ ਚਾਲੀ ਕਰੋੜ ਰੁਪਏ ਦਾ ਵੀ। ਔਰ ਦੂਜੇ ਪਾਸੇ ਜਿਹੜੀ ਇੱਕ ਹਜ਼ਾਰ ਏਕੜ ਜ਼ਮੀਨ ਦੀ ਗੱਲ ਕਰ ਰਹੇ ਸੀ, ਕਹਿੰਦੇ ਵੀ ਹਿਮਾਚਲ ਦੇ ਵਿੱਚ ਮੌਜੂਦ ਆ, ਉਸ ਗੱਲ ਤੇ ਵੀ ਇਹਨਾਂ ਨੇ ਮੋਹਰ ਲਾ ਦਿੱਤੀ ਹੈ। ਕਹਿੰਦੇ ਭਾਈ ਹੁਣ Bikram Singh Majithia ਦੀ ਪਤਨੀ, ਉਹਨਾਂ ਨੂੰ ਵੀ ਵੱਡੇ ਪੱਧਰ ਦੇ ਉੱਤੇ ਪੁੱਛਗਿੱਛ ਹੋ ਸਕਦੀ ਹੈ, ਕਿਉਂਕਿ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਸਭ ਤੋਂ ਵੱਡੀ ਖਬਰ ਇਹ ਹੈ, ਆਉਣ ਵਾਲੀ ਉੱਨੀ ਜੁਲਾਈ ਨੂੰ Bikram Singh Majithia ਦਾ ਰਿਮਾਂਡ ਲਿਆ ਜਾਣਾ ਵਿਜੀਲੈਂਸ ਦੁਆਰਾ। ਇਸ ਕਰਕੇ ਹੁਣ ਬਾਦਲਾਂ ਦੀ ਔਰ ਮਜੀਠੀਆ ਦੀ ਸ਼ਾਮਤ ਆ ਰਹੀ ਹੈ, ਕਿਉਂਕਿ ਇਹਨਾਂ ਲੋਕਾਂ ਨੇ ਜਿਹੜਾ ਪੰਜਾਬ ਦੇ ਪੱਧਰ ਦੇ ਉੱਤੇ ਘਾਣ ਕੀਤਾ ਬਹੁਤ ਵੱਡਾ, ਇਸ ਕਰਕੇ ਪੰਜਾਬ ਦਾ ਕੋਈ ਵੀ ਬੱਚਾ ਇਹਨਾਂ ਦੇ ਪਿੱਛੇ ਨਹੀਂ ਲੱਗ ਰਿਹਾ। ਔਰ ਦੂਜੇ ਪਾਸੇ ਇਹਨਾਂ ਦੇ ਵਕੀਲ ਬਹੁਤ ਵੱਡੇ ਵੱਡੇ ਦਾਅਵੇ ਕਰ ਦਿੰਦੇ ਨੇ, ਕਹਿੰਦੇ ਪੰਜਾਬ ਦੀ ਜਨਤਾ ਮਜੀਠੀਏ ਦੇ ਨਾਲ ਖੜੀ ਹੈ। ਦੇਖੋ, ਉਲਟਾ ਕਿਹੋ ਜਿਹੀ ਛਵੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਦੇ ਵਕੀਲਾਂ ਦੁਆਰਾ। ਕਹਿੰਦੇ ਮਜੀਠੀਏ ਨੂੰ ਪੂਰਾ ਪੰਜਾਬ ਯਾਨੀ ਸਾਥ ਦੇ ਰਿਹਾ ਹੈ। ਤੁਸੀਂ ਇਹ ਵੇਖੋ ਵੀ ਮਜੀਠੀਏ ਨੂੰ ਫਾਂਸੀ ਦੇਣ ਤੱਕ ਦੀ ਗੱਲ ਕਹਿ ਰਹੇ ਆ ਪੰਜਾਬ ਦੇ ਲੋਕ। ਪੰਜਾਬ ਦੇ ਵਿੱਚ ਇਸ ਗੱਲ ਦੇ ਸਰਵੇ ਕੀਤੇ ਗਏ ਆ ਨਿਊਜ਼ ਦੁਆਰਾ ਕਿ ਭਾਈ Bikram Singh Majithia ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਦਰਅਸਲ ਦੇ ਵਿੱਚ Bikram Singh Majithia ਨਹੀਂ, ਪੂਰਾ ਬਾਦਲ ਪਰਿਵਾਰ ਪੰਜਾਬ ਦੇ ਦੋਸ਼ੀ ਨੇ। ਇਸ ਕਰਕੇ ਇਹਨਾਂ ਲੋਕਾਂ ਨੂੰ ਨਕਾਰਿਆ ਗਿਆ ਪੰਜਾਬ ਦੇ ਲੋਕਾਂ ਦੁਆਰਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਭਾਰਤ ਦੀ ਲੜਕੀ ਜਿਹੜੀ ਕਿ ਚਮਨ ਦੇ ਵਿੱਚ ਗਈ ਸੀਗੀ ਨਰਸਿੰਗ ਵਾਸਤੇ ਔਰ ਉੱਥੇ ਨਰਸਿੰਗ ਕਰਦੀ ਸੀਗੀ, ਉੱਥੇ ਜਾ ਕੇ ਉਹਨੇ ਕਿਸੇ ਦੇ ਨਾਲ ਪਾਰਟਨਰਸ਼ਿਪ ਕੀਤੀ ਤੇ ਜਦੋਂ ਉਸ ਬੰਦੇ ਨੇ ਉਹਦਾ ਪਾਸਪੋਰਟ ਜ਼ਬਤ ਕਰ ਲਿਆ, ਇਸ ਡਰ ਤੋਂ ਕਿ ਕਿਤੇ ਮੈਂ ਇੱਥੇ ਹੀ ਨਾ ਰਹਿ ਜਾਵਾਂ, ਮੈਂ ਵਾਪਸ ਕਿਸ ਤਰ੍ਹਾਂ ਜਾਵਾਂਗੀ, ਉਸਨੇ ਉਸ ਬੰਦੇ ਦਾ ਓਵਰਡੋਜ਼ ਦੇ ਕੇ ਕਤਲ ਕੀਤਾ। ਬਾਅਦ 'ਚ ਉਹਦੇ ਜਿਸਮ ਦੇ ਟੁਕੜੇ ਕੱਢ ਕੇ ਪਾਣੀ ਵਾਲੀ ਟੈਂਕੀ ਦੇ ਵਿੱਚ ਸੁੱਟ ਦਿੱਤੇ। ਔਰ ਚਮਨ ਦੇ ਜਿਹੜੇ ਨਿਯਮ ਹੈ, ਅਸੂਲ ਹੈ, ਉਹ ਇਹ ਹੈ ਕਿ ਮੌਤ ਦੇ ਬਦਲੇ ਮੌਤ, ਕਤਲ ਦੇ ਬਦਲੇ ਕਤਲ। ਔਰ ਹੁਣ ਉਹਨੂੰ ਸੁਪਰੀਮ ਕੋਰਟ ਵੱਲੋਂ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ। ਸੋਲਾਂ ਜੁਲਾਈ ਸੁਬਾਹ ਉਹਨੂੰ ਇਹ ਜਿਹੜੀ ਹੈ ਫਾਂਸੀ ਦਿੱਤੀ ਜਾਣੀ ਹੈਗੀ ਹੈ। ਇਹ ਇਸ ਉਹਨਾਂ ਦੇ ਕਾਨੂੰਨ ਦੇ ਵਿੱਚ ਭਾਰਤੀ ਜਿਹੜੀ ਹੈ ਸੁਪਰੀਮ ਕੋਰਟ, ਉਹ ਵੀ ਅਮਲ ਦਖਲ ਨਹੀਂ ਕਰ ਸਕਦੀ ਹੈਗੀ। ਇਸ ਲਈ ਭਾਰਤ ਦੇ ਸੁਪਰੀਮ ਕੋਰਟ ਦੇ ਭਾਰਤ ਦੇ ਅਦਾਰਿਆਂ ਨੇ ਵੀ ਹੱਥ ਖੜ੍ਹੇ ਕਰ ਲਏ ਹੈਗੇ ਆ। ਦੂਸਰਾ, ਚਮਨ ਦੇ ਨਾਲ ਜਿਹੜੇ ਤਾਲੁਕਾਤ ਹੈ ਭਾਰਤ ਦੇ, ਉਹ ਵੀ ਚੰਗੇ ਨਹੀਂ ਹੈਗੇ। ਉਸ ਲੜਕੀ ਦੇ ਪਤੀ ਨੇ ਉਹਨਾਂ ਨੂੰ ਪੈਸਿਆਂ ਦੀ ਆਫਰ ਵੀ ਕੀਤੀ ਹੈ, ਲੇਕਿਨ ਉਹਨਾਂ ਨੇ ਪੈਸੇ ਲੈਣ ਤੋਂ, ਖੂਨ ਮਾਫ ਕਰਨ ਤੋਂ ਇਨਕਾਰ ਕਰ ਦਿੱਤਾ ਹੈਗਾ ਵੈ। ਤੇ ਦੂਜੀ ਵੱਡੀ ਖਬਰ Bikram Singh Majithia ਦੇ ਹਵਾਲੇ ਨਾਲ ਹੈਗੀ ਹੈ, ਕਿਉਂਕਿ ਉੱਨੀ ਜੁਲਾਈ ਨੂੰ ਵਿਜੀਲੈਂਸ ਵਾਲਿਆਂ ਨੇ Bikram Singh Majithia ਦਾ ਰਿਮਾਂਡ ਮੰਗ ਲਿਆ ਹੈਗਾ ਵੈ, ਜਿਸ ਤੋਂ ਬਾਅਦ ਤਵੱਕੋ ਕੀਤੀ ਜਾਂਦੀ ਹੈਗੀ ਹੈ ਕਿ Bikram Singh Majithia ਦੀ ਪਤਨੀ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈਗੀ ਹੈ, ਕਿਉਂਕਿ ਹਿਮਾਚਲ ਦੇ ਵਿੱਚ ਜਿਹੜੀ ਹਜ਼ਾਰ ਏਕੜ ਜ਼ਮੀਨ ਹੈ, ਉਹ Bikram Singh Majithia ਦੀ ਪਤਨੀ ਦੇ ਉੱਤੇ ਹੈਗੀ ਹੈ। ਹੁਣ ਮੁਕੰਮਲ ਸਬੂਤ ਇਕੱਠੇ ਕੀਤੇ ਜਾਣਗੇ, ਜਾਣਕਾਰੀ ਹਾਸਲ ਕੀਤੀ ਜਾਏਗੀ ਤੇ ਫਿਰ ਉਹਦੇ ਵਿੱਚ Bikram Singh Majithia ਦੀ ਪਤਨੀ ਦੇ ਉੱਤੇ ਵੀ ਕਾਰਵਾਈ ਹੋ ਸਕਦੀ ਹੈਗੀ ਹੈ। ਬਾਦਲ ਪਰਿਵਾਰ ਤੇ Bikram Singh Majithia ਹੁਣ ਜਿਹੜੇ ਆ ਬੁਰੇ ਫਸਦੇ ਜਾ ਰਹੇ ਹੈਗੇ ਆ, ਕਿਉਂਕਿ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਇਹਨਾਂ ਨੇ ਪਹੁੰਚਾਇਆ ਤੇ ਹੁਣ ਇਹਨਾਂ ਕੋਲ ਉਹ ਨੁਕਸਾਨ ਦਾ ਬਦਲਾ ਲੈਣ ਦਾ ਵਕਤ ਆ ਗਿਆ ਹੈਗਾ ਵਾ। ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ? ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।